ਅੱਜ ਪੰਜਾਬ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਕਿਸ ਤਰ੍ਹਾਂ ਪੰਜਾਬ ਦਾ ਕਿਸਾਨ, ਪੰਜਾਬ ਦਾ ਖੇਤ ਮਜ਼ਦੂਰ, ਪੰਜਾਬ ਦਾ ਆੜ੍ਹਤੀਆ, ਪੰਜਾਬ ਦਾ ਵਪਾਰੀ ਕਿਸ ਤਰ੍ਹਾਂ ਪੰਜਾਬ ਦੇ ਖਿਲਾਫ, ਦੇਸ਼ ਦੇ ਕਿਸਾਨਾਂ ਦੇ ਖਿਲਾਫ ਜਿਹੜੇ ਤਿੰਨ ਖੇਤੀਬਾੜੀ ਬਿੱਲ ਦੇਸ਼ ਦੀ ਬੀਜੇਪੀ ਦੀ ਮੋਦੀ ਸਰਕਾਰ ਲੈ ਕੇ ਆਈ ਹੈ, ਉਹਦੇ ਖਿਲਾਫ ਸੰਘਰਸ਼ ਕਰ ਰਿਹਾ। ਅੱਜ ਸਾਡੀਆਂ ਮਾਵਾਂ ਭੈਣਾਂ, ਅੱਜ ਸਾਡੇ ਬੱਚੇ, ਅੱਜ ਸਾਡੇ ਬਜ਼ੁਰਗ ਕਿਸਾਨ, ਅੱਜ ਸਾਡੇ ਨੌਜਵਾਨ ਕਿਸਾਨ ਭਰਾ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਸੰਘਰਸ਼ ਕਰ ਰਹੇ ਨੇਗੇ। ਕੱਲ੍ਹ ਪੰਜਾਬ ਬੰਦ, ਪੂਰਾ ਦੇਸ਼ ਬੰਦ ਦਾ ਜਿਹੜਾ ਸਮਰਥਨ ਸੀਗਾ ਉਹ ਆਮ ਆਦਮੀ ਪਾਰਟੀ ਨੇ ਕੀਤਾ ਸੀਗਾ। ਪੂਰੇ ਦੇਸ਼ ਦੇ ਵਿੱਚ ਕਿਸਾਨਾਂ ਦੇ ਜਥੇਬੰਦੀਆਂ, ਕਿਸਾਨ ਭਰਾਵਾਂ ਨੇ ਪੂਰੇ ਦੇਸ਼ ਦੇ ਵਿੱਚ ਕੱਲ੍ਹ Chakka Jam ਕੀਤਾ। ਉਹ ਚੱਕੇ ਜਾਮ ਨੂੰ ਜਿਹੜਾ ਹੈਗਾ ਭਰਪੂਰ ਸਮਰਥਨ ਮਿਲਿਆ। ਪਰ ਲੇਕਿਨ ਦੂਜੇ ਪਾਸੇ ਜਿਹੜੀ ਮੋਦੀ ਸਾਹਿਬ ਦੀ ਸਰਕਾਰ ਆ, ਜਿਹੜੀ ਦੇਸ਼ ਦੀ ਬੀਜੇਪੀ ਦੀ ਸਰਕਾਰ ਆ, ਉਹ ਲਗਾਤਾਰ ਆਪਣੀ ਜਿੱਦ ਤੇ ਅੜੀ ਹੋਈ ਆ, ਲਗਾਤਾਰ ਆਪਣੇ ਉਹਨਾਂ ਬਿੱਲਾਂ ਤੇ ਅੜੀ ਹੋਈ ਆ, ਲਗਾਤਾਰ ਨਾ ਪੰਜਾਬ ਦੇ ਕਿਸੇ ਵਿਅਕਤੀ ਦੀ ਗੱਲ ਸੁਣਦੇ ਨੇਗੇ, ਨਾ ਕਿਸਾਨਾਂ ਦੀ ਗੱਲ ਸੁਣਦੇ ਨੇਗੇ। ਤੁਹਾਨੂੰ ਪਤਾ ਕਿ ਕਿਸ ਤਰ੍ਹਾਂ ਪਹਿਲਾਂ ਕਿਸਾਨਾਂ ਨੂੰ ਬੇਇੱਜ਼ਤ ਕਰਕੇ ਵਾਪਸ ਭੇਜਿਆ, ਕਿਸਾਨ ਜਥੇਬੰਦੀਆਂ ਦੀ ਗੱਲ ਨਹੀਂ ਸੁਣੀ ਹੈਗੀ, ਲਗਾਤਾਰ ਪੰਜਾਬ ਦੇ ਮਾਮਲਿਆਂ ਦੀ ਗੱਲ ਸੁਣਨ ਤੋਂ ਜਿਹੜੀ ਬੀਜੇਪੀ ਆ ਉਹ ਟਾਲਾ ਵੱਟ ਰਹੀ ਆ। ਸੋ ਇਹਨਾਂ ਬਿੱਲਾਂ ਦੇ ਖਿਲਾਫ, ਇਹਨਾਂ ਜਿਹੜੇ ਕਾਨੂੰਨ ਆਏ ਨੇਗੇ, ਜਿਹਦੇ ਨਾਲ ਮੈਂ ਸਮਝਦਾ ਪੰਜਾਬ ਦਾ ਕਿਸਾਨ, ਪੰਜਾਬ ਦੀ ਆਰਥਿਕਤਾ, ਪੰਜਾਬ ਦੀ ਐਗਰੀਕਲਚਰ ਬੁਰੀ ਤਰ੍ਹਾਂ ਤਬਾਹ ਹੋ ਜੂ, ਬੁਰੀ ਤਰ੍ਹਾਂ ਨਸ਼ਟ ਹੋ ਜੂ, ਬੁਰੀ ਤਰ੍ਹਾਂ ਖਤਮ ਹੋ ਜੂ, ਉਹਦੇ ਖਿਲਾਫ ਸਾਡਾ ਇੱਕ ਬਹੁਤ ਵੱਡਾ ਪੰਜਾਬ ਸਰਕਾਰ ਨੂੰ, ਕੈਪਟਨ ਸਾਹਿਬ ਤੋਂ, ਪੰਜਾਬ ਸਰਕਾਰ ਤੋਂ, ਪੰਜਾਬ ਸਰਕਾਰ ਦੀ ਜਿਹੜੀ ਮੰਗ ਆ ਗਈ, ਇੱਕ ਬੜੀ ਸਪਸ਼ਟ ਮੰਗ ਆ ਗਈ ਕਿ ਪੰਜਾਬ ਦੇ ਵਿੱਚ ਜਿੰਨੀਆਂ ਵੀ ਫਸਲਾਂ ਨੇਗੀਆਂ, ਪੰਜਾਬ ਦੇ ਵਿੱਚ ਜਿੰਨੀਆਂ ਵੀ ਫਸਲਾਂ ਕਿਸਾਨ ਪੈਦਾ ਕਰਦਾ ਗਾ, ਲਗਭਗ 23 ਫਸਲਾਂ ਤੇ, 23 ਫਸਲਾਂ ਤੇ ਮਿਨੀਮਮ ਸਪੋਰਟ ਪ੍ਰਾਈਸ ਜਿਹੜਾ ਹੈਗਾ ਗਵਰਨਮੈਂਟ ਆਫ ਇੰਡੀਆ ਨੇ ਦਿੱਤਾ ਹੋਇਆ ਹੈਗਾ, ਕੇਂਦਰ ਦੀ ਸਰਕਾਰ ਨੇ ਦਿੱਤਾ ਹੋਇਆ ਹੈਗਾ। ਉਸ ਜਿਹੜਾ ਹੈਗਾ ਮਿਨੀਮਮ ਸਪੋਰਟ ਪ੍ਰਾਈਸ, ਉਹਦੇ ਉੱਤੇ ਪੰਜਾਬ ਸਰਕਾਰ ਖਰੀਦ ਯਕੀਨੀ ਬਣਾਵੇ, ਉਹਦੇ ਉੱਤੇ ਪੰਜਾਬ ਸਰਕਾਰ ਖਰੀਦ ਯਕੀਨੀ ਬਣਾਵੇ। ਇਹਦਾ ਬਿੱਲ ਜਿਹੜਾ ਹੈਗਾ ਪੰਜਾਬ ਦੀ ਵਿਧਾਨ ਸਭਾ 'ਚ ਲੈ ਕੇ ਆਵੇ, ਪੰਜਾਬ ਦੀ ਵਿਧਾਨ ਸਭਾ ਦਾ Special Session ਜਿਹੜਾ ਉਹ ਬੁਲਾਇਆ ਜਾਵੇ ਤਾਂ ਕਿ ਉਸ ਸੈਸ਼ਨ ਦੇ ਵਿੱਚ ਇਹ ਜਿਹੜਾ ਬਿੱਲ ਆ ਇਹ 'ਤੇ ਵਿਚਾਰ ਹੋ ਕੇ ਇਹ ਪਾਸ ਹੋਵੇ। ਕਿਉਂਕਿ ਇਸ ਸਮੇਂ ਪੰਜਾਬ ਦਾ ਕਿਸਾਨ ਦਾ ਮੇਨ ਸਰੋਕਾਰ ਕੀ ਆ? ਇਸ ਸਮੇਂ ਪੰਜਾਬ ਦੇ ਕਿਸਾਨ ਦੀ, ਪੰਜਾਬ ਦੇ ਖੇਤ ਮਜ਼ਦੂਰ ਦੀ, ਪੰਜਾਬ ਦੇ ਐਗਰੀਕਲਚਰ ਸੈਕਟਰ ਦੀ ਕੀ ਮੰਗ ਆ ਕਿ ਸਭ ਤੋਂ ਵੱਡੀ ਮੰਗ ਆ ਕਿ ਸਾਡੀਆਂ ਫਸਲਾਂ ਜਿਹੜੀਆਂ 23 ਫਸਲਾਂ ਨੇਗੀਆਂ ਪੰਜਾਬ ਦੀਆਂ, ਲਗਭਗ 23 ਨੇਗੀਆਂ, ਉਹਨਾਂ 23 ਫਸਲਾਂ ਦੀ ਜਿਹੜੀ ਖਰੀਦ ਆ ਉਹ ਯਕੀਨੀ ਹੋਵੇ ਔਰ ਖਰੀਦ ਜਿਹੜੀ ਆ ਘੱਟੋ ਘੱਟ ਸਮਰਥਨ ਮੁੱਲ ਤੇ ਹੋਵੇ। ਕਿਉਂਕਿ ਜੇਕਰ ਪੰਜਾਬ ਸਰਕਾਰ ਇਹ ਕਾਨੂੰਨ ਲੈ ਕੇ ਆਉਂਦੀ ਹੈ ਤਾਂ ਮੈਂ ਸਮਝਦਾ ਪੰਜਾਬ ਦਾ ਕਿਸਾਨ ਬਚ ਰਹੂਗਾ, ਕਿਉਂਕਿ ਪੰਜਾਬ ਜਿਹੜਾ ਹੈਗਾ ਐਗਰੀਕਲਚਰ ਸਟੇਟ ਆ, ਪੰਜਾਬ ਖੇਤੀਬਾੜੀ ਨਿਰਭਰ ਸਟੇਟ ਆ ਔਰ ਇਸ ਸੂਬੇ ਨੂੰ ਪਹਿਲ ਕਰਨੀ ਚਾਹੀਦੀ ਆ ਕਿ ਮਿਨੀਮਮ ਸਪੋਰਟ ਪ੍ਰਾਈਸ ਦੀ ਕਾਨੂੰਨਨ ਤੌਰ ਤੇ ਕਾਨੂੰਨਨ ਤੌਰ ਤੇ, ਪੱਕੇ ਤੌਰ ਤੇ ਗਰੰਟੀ ਦਾ ਕਾਨੂੰਨ ਜਿਹੜਾ ਹੈਗਾ ਉਹ ਪੰਜਾਬ ਵਿਧਾਨ ਸਭਾ 'ਚ ਪਾਸ ਕਰੇ। ਜੇਕਰ ਮੋਦੀ ਸਾਹਿਬ ਜਿਹੜਾ ਹੈਗਾ ਨਹੀਂ ਇਹ ਕਾਨੂੰਨ ਬਣਾਉਂਦੇ, ਤਾਂ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਪੰਜਾਬ ਸਰਕਾਰ ਖੁਦ ਜਿਹੜੀ ਆ ਕਿਸਾਨਾਂ ਦੀਆਂ ਫਸਲਾਂ, ਜਿਹੜੀਆਂ 23 ਫਸਲਾਂ ਨੇ, ਉਹਨਾਂ ਦੀ ਖਰੀਦ ਜਿਹੜੀ ਆ ਕਾਨੂੰਨੀ ਤੌਰ ਤੇ ਜਿਹੜੀ ਆ ਨਿਸ਼ਚਿਤ ਕਰੇ ਕਿ ਪੰਜਾਬ ਸਰਕਾਰ ਉਹ 23 ਫਸਲਾਂ ਦੀ ਖਰੀਦ ਕਰੂਗੀ, ਤਾਂ ਜਾ ਕੇ ਮੈਂ ਸਮਝਦਾ ਪੰਜਾਬ ਦੇ ਕਿਸਾਨ ਨੂੰ ਰਾਹਤ ਮਿਲ ਸਕਦੀ ਆ। ਨਹੀਂ ਜਿਹੜਾ ਜਿਸ ਤਰ੍ਹਾਂ ਮੋਦੀ ਸਾਹਿਬ ਅੜੇ ਹੋਏ ਨੇਗੇ, ਜਿਸ ਤਰ੍ਹਾਂ ਮੋਦੀ ਸਾਹਿਬ ਬਿਲਕੁਲ ਉਹਨਾਂ ਨੇ ਮੈਂ ਸਮਝਦਾ ਇੱਕ ਖੜ ਗਏ ਨੇ, ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਉਹਦੇ ਖਿਲਾਫ ਇੱਕ ਬਹੁਤ ਵੱਡਾ ਸੰਦੇਸ਼ ਵੀ ਜਾਊਗਾ, ਇੱਕ ਮੈਸੇਜ ਵੀ ਜਾਊਗਾ। ਔਰ ਖਰੀਦ ਜਿਹੜੀ ਆ ਜਦੋਂ ਯਕੀਨੀ ਹੋਊਗੀ ਤਾਂ ਪੰਜਾਬ ਦਾ ਕਿਸਾਨ ਜਿਹੜਾ ਹੈਗਾ ਉਹਨੂੰ ਬਹੁਤ ਵੱਡੀ ਰਾਹਤ ਮਿਲੂਗੀ। ਕਿਉਂਕਿ ਕੇਂਦਰ ਸਰਕਾਰ ਚਾਹੇ ਜੇ ਇਹਦੇ ਵਿੱਚ ਮੈਂ ਹੋਰ ਵਾਧਾ ਕਰਦਾ, ਜੇਕਰ ਕੇਂਦਰ ਸਰਕਾਰ ਇੱਥੇ ਖਰੀਦਣ ਆਊਗੀ, ਚਾਹੇ ਉਹ ਕਿਹੜੀ ਮਰਜ਼ੀ ਏਜੰਸੀ ਆ, ਚਾਹੇ FCI ਆ ਜਾਂ ਹੋਰ ਏਜੰਸੀਆਂ ਨੇ ਦੇਸ਼ ਦੀਆਂ, ਜੇਕਰ ਉਹ ਮਿਨੀਮਮ ਸਪੋਰਟ ਪ੍ਰਾਈਸ ਤੋਂ ਘੱਟ ਖਰੀਦਣਗੀਆਂ, ਜੇਕਰ ਉਹ ਇਸ ਤੋਂ ਸਸਤਾ ਖਰੀਦਣਗੀਆਂ ਅਨਾਜ, ਤਾਂ ਮੈਂ ਸਮਝਦਾ ਉਹਨਾਂ ਨੂੰ ਜਿਵੇਂ ਪਨਿਸ਼ਮੈਂਟ ਕੀਤੀ ਆ, ਇਹ ਪਨਿਸ਼ਮੈਂਟ ਵੀ ਲਾਗੂ ਹੋ ਸਕਦੀ ਆ। ਸੋ ਸਾਡੀ ਮੰਗ ਆ, ਮੈਂ ਸਪੀਕਰ ਸਾਹਿਬ ਨੂੰ ਆ ਲੈਟਰ ਜਿਹੜਾ ਹੈਗਾ ਪੰਜਾਬ ਦੇ ਮਾਨਯੋਗ ਸਪੀਕਰ ਸਾਹਿਬ ਨੂੰ ਮੈਂ ਲੈਟਰ ਲਿਖਿਆ ਗਿਆ ਕਿ ਪੰਜਾਬ ਵਿਧਾਨ ਸਭਾ ਦਾ Special Session, Punjab Vidhan Sabha ਦਾ Special Session ਜਿਹੜਾ ਹੈਗਾ ਉਹ ਤੁਰੰਤ ਸੱਦਿਆ ਜਾਵੇ ਔਰ ਮਿਨੀਮਮ ਸਪੋਰਟ ਪ੍ਰਾਈਸ ਦੇ ਉੱਤੇ, ਘੱਟੋ ਘੱਟ ਸਮਰਥਨ ਮੁੱਲ ਦੇ ਉੱਤੇ ਕਿਸਾਨ ਦੀ ਫਸਲ ਦੀ ਖਰੀਦ ਜਿਹੜੀ ਆ ਉਹ ਯਕੀਨੀ ਬਣਾਈ ਜਾਵੇ। ਪੰਜਾਬ ਦਾ ਕਿਸਾਨ ਜਿਹੜਾ ਹੈਗਾ ਉਹਦੀ ਫਸਲ ਜਦੋਂ ਮੰਡੀ 'ਚ ਲੈ ਕੇ ਆਉਂਦਾ, ਉਹ ਪੰਜਾਬ ਸਰਕਾਰ ਜਿਹੜਾ ਕਾਨੂੰਨ ਲੈ ਕੇ ਆਵੇ ਕਿ ਅਸੀਂ ਜਿਹੜਾ ਹੈਗਾ ਘੱਟੋ ਘੱਟ ਸਮਰਥਨ ਮੁੱਲ ਤੇ ਇਹਨੂੰ ਖਰੀਦਾਂਗੇ, ਇਹਦੀ ਪੰਜਾਬ ਸਰਕਾਰ ਖਰੀਦ ਕਰੂਗੀ। ਇਹ ਕਾਨੂੰਨ ਲੈ ਕੇ ਆਉਣ ਦੀ ਮੰਗ ਜਿਹੜੀ ਆ, ਅੱਜ ਮੈਂ ਲੈਟਰ ਜਿਹੜਾ ਹੈਗਾ ਇਹ ਪੰਜਾਬ ਦੇ ਮਾਨਯੋਗ ਵਿਧਾਨ ਸਭਾ ਦੇ ਸਪੀਕਰ ਸਾਹਿਬ KP Rana ਜੀ ਨੂੰ ਭੇਜ ਰਿਹਾਗਾ ਕਿ ਵਿਧਾਨ ਸਭਾ ਦਾ Special Session ਬੁਲਾ ਕੇ ਇਸ ਕਾਨੂੰਨ ਤੇ ਜਿਹੜਾ ਹੈਗਾ ਤੁਰੰਤ ਵਿਚਾਰ ਕੀਤਾ ਜਾਵੇ, ਇਸ ਕਾਨੂੰਨ ਨੂੰ ਪਾਸ ਕੀਤਾ ਜਾਵੇ ਔਰ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਆ ਬਾਂਹ ਫੜੀ ਜਾਵੇ। ਕਿਉਂਕਿ ਕੈਪਟਨ ਸਾਹਿਬ ਲਗਾਤਾਰ ਡਰਾਮੇਬਾਜ਼ੀ ਕਰ ਰਹੇ ਨੇਗੇ। ਕਦੇ ਕਦੇ JP Nadda ਜੀ ਨੂੰ ਲੈਟਰ ਲਿਖਦੇ ਨੇਗੇ। JP Nadda ਜੀ ਨੂੰ ਲੈਟਰ ਤਾਂ ਲਿਖਿਆ, ਪਰ ਲੇਕਿਨ ਜਿਹੜਾ ਉਹਨਾਂ ਦਾ ਜਵਾਬ ਆਇਆ, ਮੈਂ ਪੜ੍ਹ ਰਿਹਾ ਸੀਗਾ ਕਿ ਉਹ ਪ੍ਰੈਸ ਨੂੰ ਜ਼ਰੂਰ ਰਿਲੀਜ਼ ਕੀਤਾ, ਜਿਹੜਾ ਲੈਟਰ ਹੈਗਾ ਪ੍ਰੈਸ ਨੂੰ ਜ਼ਰੂਰ ਰਿਲੀਜ਼ ਕੀਤਾ, ਪਰ ਲੇਕਿਨ ਨਾ ਉਹ ਜਿਸ ਤਰ੍ਹਾਂ ਦੱਸਿਆ ਉਹਨਾਂ ਨੇ, ਨਾ ਉਹਨਾਂ ਕੋਲੇ ਪਹੁੰਚਿਆ। ਔਰ ਇਸੇ ਤਰ੍ਹਾਂ ਦੇਸ਼ ਦੇ ਰਾਸ਼ਟਰਪਤੀ ਸਾਹਿਬ ਕੋਲੇ ਜਾਣ ਦੀ ਗੱਲ ਕੀਤੀ। ਸੋ ਬਾਰ-ਬਾਰ ਇੱਧਰ ਉੱਧਰ ਧਿਆਨ ਭਟਕਾਉਣ ਦੀ ਥਾਂ ਤੇ, ਬਾਰ-ਬਾਰ ਇੱਧਰ ਉੱਧਰ 2022 ਦੇਖਣ ਦੀ ਥਾਂ ਤੇ, ਬਾਰ-ਬਾਰ ਜਿਹੜਾ ਹੈਗਾ ਇੱਧਰ ਉੱਧਰ ਜਿਹੜਾ ਹੈਗਾ 2022 ਤੇ ਨਿਸ਼ਾਨੇ ਰੱਖ ਕੇ ਕਿਸਾਨ ਦੇ ਸੰਘਰਸ਼ ਨੂੰ ਡੀਰੇਲ ਨਾ ਕਰੋ, ਕਿਸਾਨ ਦੇ ਸੰਘਰਸ਼ ਨੂੰ ਤੋੜਨ ਦੀ ਕੋਸ਼ਿਸ਼ ਨਾ ਕਰੋ, ਕਿਸਾਨ ਨਾਲ ਧੋਖਾ ਨਾ ਕਰੋ, ਕਿਸਾਨ ਨਾਲ ਖੜੇ ਹੋਵੋ। ਤੁਸੀਂ ਤਾਂ ਖੜੇ ਹੋਣ ਦੇ ਦਿਖਾਈ ਦਿਓਗੇ ਜੇਕਰ ਤੁਸੀਂ ਮਿਨੀਮਮ ਸਪੋਰਟ ਪ੍ਰਾਈਸ ਦੀ ਗੱਲ ਕਰੋਗੇ। ਕਿਉਂਕਿ ਜਦੋਂ ਵਿਧਾਨ ਸਭਾ ਦੇ ਅੰਦਰ ਤਿੰਨ ਬਿੱਲ ਆਏ ਸੀਗੇ, ਜਿਹੜੇ ਕਿ ਅਮੈਂਡਮੈਂਟਾਂ ਆਈਆਂ ਸੀਗੀਆਂ, ਉਦੋਂ ਉਸ ਸਮੇਂ ਵੀ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੇ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦੇ ਅੰਦਰ, ਜਿਹੜਾ ਸੈਸ਼ਨ ਚੱਲ ਰਿਹਾ ਸੀ, ਉਹਦੇ ਅੰਦਰ ਵੀ ਇਹ ਮੇਰੀ ਮੰਗ ਸੀਗੀ ਕਿ ਪੰਜਾਬ ਸਰਕਾਰ, ਕੈਪਟਨ ਸਾਹਿਬ ਤੁਰੰਤ ਜਿਹੜਾ ਹੈਗਾ ਮਿਨੀਮਮ ਸਪੋਰਟ ਪ੍ਰਾਈਸ ਦੇ ਉੱਤੇ ਜਿਹੜੇ ਬਿੱਲ ਆਏ ਨੇ ਉਹਨਾਂ ਵਿੱਚ ਹੀ ਸੋਧ ਕਰ ਦੇਣ, ਉਹਨਾਂ ਵਿੱਚ ਹੀ ਜਿਹੜੀ ਕਲਾਜ਼ ਪਾ ਦੇਣ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਕਿਸਾਨ ਦੀ ਫਸਲ ਜਿਹੜੀ ਆ ਉਹ ਮਿਨੀਮਮ ਸਪੋਰਟ ਪ੍ਰਾਈਸ ਤੇ ਖਰੀਦੀ ਜਾਊਗੀ। ਇਹ ਗੱਲ ਦੀ ਜਿਹੜੀ ਕਾਨੂੰਨਨ ਗਰੰਟੀ ਦਿਓ, ਇਹਨੂੰ ਗਰੰਟੀ ਕਰੋ ਤਾਂ ਕਿ ਪੰਜਾਬ ਦਾ ਕਿਸਾਨ ਜਿਹੜਾ ਹੈਗਾ ਉਹ ਪ੍ਰੋਟੈਕਸ਼ਨ ਉਹਦੀ, ਪੰਜਾਬ ਦੇ ਕਿਸਾਨ ਦੀ ਪ੍ਰੋਟੈਕਸ਼ਨ ਹੋ ਜੂਗੀ। ਕਿਉਂਕਿ ਜਿਹੜੇ ਕੰਮ ਕੈਪਟਨ ਕਰ ਰਿਹਾ, ਜਿਹੜੇ ਕੰਮ ਪੰਜਾਬ ਸਰਕਾਰ ਕਰ ਰਹੀ ਆ, ਜਿਹੜੇ ਕੰਮ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਕਰ ਰਹੀ ਆ, ਉਹ ਸਿਰਫ ਤੇ ਸਿਰਫ 2022 ਦੀਆਂ ਇਲੈਕਸ਼ਨਾਂ ਨੂੰ ਨਿਸ਼ਾਨਾ ਮੰਨ ਕੇ ਕਰ ਰਹੀ ਆ। ਉਹ 2022 ਦੀਆਂ ਇਲੈਕਸ਼ਨਾਂ ਨੂੰ ਇਸ ਪੰਜਾਬ ਦੇ ਕਿਸਾਨ ਦੇ ਸੰਘਰਸ਼ ਚੋਂ ਲੱਭ ਰਹੀ ਆ ਕਿ 2022 ਦੀਆਂ ਇਲੈਕਸ਼ਨਾਂ ਕਿਵੇਂ ਲੜਨੀਆਂ ਨੇਗੀਆਂ। ਪੰਜਾਬ ਨੂੰ 4 ਸਾਲ ਤਬਾਹੀ ਦੇ ਕੰਢੇ ਤੇ ਲਿਜਾ ਕੇ, ਪੰਜਾਬ ਨੂੰ 4 ਸਾਲ ਬਰਬਾਦੀ ਦੇ ਕੰਢੇ ਤੇ ਲਿਜਾ ਕੇ, ਪੰਜਾਬ ਦਾ ਮਾਲੀਆ ਡਿਪ ਕਰਕੇ, ਪੰਜਾਬ ਦੇ ਆਰਥਿਕ ਜਿਹੜਾ ਆਰਥਿਕਤਾ ਉਹਨੂੰ ਤਬਾਹ ਕਰਕੇ 4 ਸਾਲ ਲਗਾਤਾਰ ਪੰਜਾਬ ਵਿੱਚ ਲੈਂਡ ਮਾਫੀਆ, ਸੈਂਡ ਮਾਫੀਆ, ਸ਼ਰਾਬ ਮਾਫੀਆ, ਪੰਜਾਬ ਵਿੱਚ ਟਰਾਂਸਪੋਰਟ ਮਾਫੀਆ ਚਲਾ ਕੇ ਪੰਜਾਬ ਦੇ ਉੱਤੇ ਲਗਭਗ 70,000 ਕਰੋੜ ਰੁਪਏ ਦਾ ਕਰਜ਼ਾ ਚੜਾ ਕੇ ਪੰਜਾਬ ਦੇ ਜਿੰਨੇ ਵਾਅਦੇ ਪੰਜਾਬ ਦੇ ਲੋਕਾਂ ਨਾਲ ਕੀਤੇ ਸੀ ਕੈਪਟਨ ਸਾਹਿਬ ਨੇ 2017 ਦੇ ਵਿੱਚ, ਉਹਨਾਂ ਸਾਰਿਆਂ ਵਾਅਦਿਆਂ ਤੇ ਜਿਹੜਾ ਹੈਗਾ ਪਾਣੀ ਫੇਰ ਕੇ, ਪੰਜਾਬ ਦੇ ਲੋਕਾਂ ਦੀਆਂ ਆਸਾਂ ਉਮੀਦਾਂ ਤੇ ਪਾਣੀ ਫੇਰ ਕੇ ਹੁਣ ਜਿਹੜਾ ਕਿਸਾਨ ਸੰਘਰਸ਼ ਚੱਲ ਰਿਹਾ, ਜਿਹੜਾ ਕਿਸਾਨ ਸੰਘਰਸ਼ ਚੱਲ ਰਿਹਾ, ਪੰਜਾਬ ਸਰਕਾਰ, ਕਾਂਗਰਸ ਪਾਰਟੀ ਦੀ ਸਰਕਾਰ ਉਸ ਕਿਸਾਨ ਸੰਘਰਸ਼ ਦੇ ਵਿੱਚੋਂ ਆਪਣੀਆਂ 2022 ਦੀਆਂ ਜਿਹੜੀਆਂ ਇਲੈਕਸ਼ਨ ਨੇ ਉਹਦਾ ਸ਼ੀਸ਼ਾ ਦੇਖ ਰਹੀਆਂ ਨੇਗੀਆਂ ਕਿ 2022 ਦਾ ਜਿਹੜਾ ਕੈਮਰਾ ਉਹ ਕਿਵੇਂ ਫਿੱਟ ਕਰ ਲਾਂਗੇ। ਇਸ ਗੱਲ ਦੀ ਜਿਹੜੀ ਤਲਾਸ਼ ਕਾਂਗਰਸ ਪਾਰਟੀ ਕਰ ਰਹੀ ਆ। ਸੋ ਜੇਕਰ ਸੱਚ ਦੇ ਵਿੱਚ ਕੈਪਟਨ ਸਾਹਿਬ ਪੰਜਾਬ ਦੇ ਕਿਸਾਨਾਂ ਦੇ ਨਾਲ ਨੇਗੇ ਤਾਂ ਤੁਰੰਤ ਤੁਰੰਤ ਵਿਧਾਨ ਸਭਾ ਦਾ Special Session ਬੁਲਾ ਕੇ ਮਿਨੀਮਮ ਸਪੋਰਟ ਪ੍ਰਾਈਸ ਦਾ, ਘੱਟੋ ਘੱਟ ਸਮਰਥਨ ਮੁੱਲ ਦਾ ਜਿਹੜਾ ਬਿੱਲ ਆ ਉਹ ਪਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਉਹਨਾਂ ਦੀਆਂ ਫਸਲਾਂ ਤੇ ਗਰੰਟੀ ਦਿਓ ਕਿ ਅਸੀਂ ਤੁਹਾਡੀਆਂ ਸਾਰੀਆਂ ਫਸਲਾਂ, ਜਿੰਨੀਆਂ 23 ਫਸਲਾਂ ਲੱਗੀਆਂ ਹੁੰਦੀਆਂ ਨੇ ਪੰਜਾਬ ਵਿੱਚ, ਸਾਰਿਆਂ ਦੇ ਉੱਤੇ ਜਿਹੜੀ ਖਰੀਦ ਆ ਉਹਦੀ ਗਰੰਟੀ ਕਰਾਂਗੇ। ਦੇਖੋ, ਮੈਂ ਸਮਝਦਾ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਹੈਗੇ ਨੇਗੇ, ਉਹ ਬੁਰੀ ਤਰ੍ਹਾਂ ਹਰੇਕ ਮਾਮਲੇ ਨੂੰ ਲੈ ਕੇ ਫੇਲ ਹੋ ਰਹੇ ਨੇਗੇ। ਜਿਹੜਾ ਮਰਜ਼ੀ ਮਾਮਲਾ ਗਾ, ਹਰੇਕ ਮਾਮਲੇ ਉੱਤੇ ਜਿਹੜਾ ਹੈਗਾ ਬੁਰੀ ਤਰ੍ਹਾਂ ਫੇਲ ਹੋ ਰਹੇ ਨੇਗੇ। ਉਹਨਾਂ ਨੇ ਇੱਕ ਵਾਰ ਵੀ ਜਾ ਕੇ ਸੈਂਟਰ ਸਰਕਾਰ ਨਾਲ, ਮੋਦੀ ਸਾਹਿਬ ਨਾਲ ਟੱਕਰ ਨਹੀਂ ਲਈ ਹੈਗੀ। ਇੱਕ ਵਾਰ ਵੀ ਜਾ ਕੇ ਡਾਇਰੈਕਟਲੀ ਗੱਲ ਨਹੀਂ ਕੀਤੀ। ਇੱਧਰ ਉੱਧਰ ਫਿਰਦੇ ਰਹਿੰਦੇ ਨੇ, ਕਦੇ ਮੈਂਬਰ ਪਾਰਲੀਮੈਂਟ ਨੂੰ ਭੇਜ ਦਿੰਦੇ ਨੇ, ਕਦੇ ਕਿਸੇ ਹੋਰ ਨੂੰ ਭੇਜ ਦਿੰਦੇ ਨੇਗੇ। ਤੁਸੀਂ ਮੈਨੂੰ ਦੱਸੋ ਵੀ ਇੱਕ ਵਾਰ ਵੀ ਉਹ ਰੇਲ ਦੇ ਮੰਤਰਾਲੇ ਨੂੰ ਮਿਲਣ ਗਏ ਨੇਗੇ? ਸਿਰਫ ਟੈਲੀਫੋਨਿਕਲੀ ਗੱਲਬਾਤ ਕੀਤੀ ਆ। ਕਿਉਂ ਨਹੀਂ ਉਹਨਾਂ ਨੇ ਟਾਈਮ ਮੰਗਿਆ? ਕਿਉਂ ਨਹੀਂ ਜਾ ਕੇ ਉੱਥੇ ਉਸ ਮਿਨਿਸਟਰ ਸਾਹਮਣੇ ਗੱਲਬਾਤ ਰੱਖੀ ਪੰਜਾਬ ਦੀ ਕਿ ਅੱਜ ਪੰਜਾਬ ਕ੍ਰਾਈਸਿਸ ਦੇ ਵਿੱਚ ਆ, ਅੱਜ ਪੰਜਾਬ ਦਾ ਕਰੋੜਾਂ ਅਰਬਾਂ ਰੁਪਈਆ ਜਿਹੜਾ ਹੈਗਾ ਫਾਈਨਾਂਸ ਦਾ ਡਿਪ ਹੋ ਰਿਹਾ, ਪੰਜਾਬ ਲਗਾਤਾਰ ਥੱਲੇ ਨੂੰ ਜਾ ਰਿਹਾ ਹੈਗਾ। ਜੇਕਰ ਰੇਲਾਂ ਨਾ ਚੱਲੀਆਂ ਤਾਂ ਮੈਂ ਸਮਝਦਾ ਪੰਜਾਬ ਦਾ ਜਿਹੜੀ ਥੋੜੀ ਬਹੁਤੀ, ਜਿਹੜੀ ਮਾੜੀ ਮੋਟੀ ਬਚਦੀ ਜਿਹੜੀ ਇੰਡਸਟਰੀ ਆ ਪੰਜਾਬ ਦੀ, ਉਹ ਵੀ ਖਤਮ ਹੋ ਜਾਊਗੀ। ਸੋ ਇਹਦੇ ਤੇ ਪੰਜਾਬ ਦਾ ਮੁੱਖ ਮੰਤਰੀ ਫੇਲ ਆ। ਉੱਥੇ ਨਾਲ ਦੀ ਨਾਲ ਮੈਂ ਸਮਝਦਾ ਬੀਜੇਪੀ ਜਿਹੜੀ ਆ ਉਹ ਬੁਰੀ ਤਰ੍ਹਾਂ ਜਿਹੜੀ ਆ ਫੇਲ ਹੋਈ ਆ। ਬੀਜੇਪੀ ਨੇ ਜਿਹੜਾ ਆਪਦਾ ਬਣਦਾ ਰੋਲ ਆ, ਬੀਜੇਪੀ ਦੀ ਸਰਕਾਰ ਨੇ ਬਣਦਾ ਰੋਲ ਆ ਉਹ ਨਿਭਾਇਆ ਨਹੀਂ ਹੈਗਾ। ਨਾ ਪੰਜਾਬ ਦੇ ਕਿਸਾਨਾਂ ਨਾਲ ਗੱਲ ਕੀਤੀ। ਜਦੋਂ ਪੰਜਾਬ ਦੇ ਕਿਸਾਨ ਗਏ ਸੀ, ਕਿਉਂ ਨਹੀਂ ਗੱਲ ਕੀਤੀ? ਪੰਜਾਬ ਦੇ ਕਿਸਾਨਾਂ ਨਾਲ ਗੱਲ ਕਰੋ, ਗੱਲ ਕਰਕੇ ਹੀ ਕਿਸੇ ਮਾਮਲੇ ਦਾ ਹੱਲ ਹੁੰਦਾਗਾ। ਸੋ ਜਿੱਥੇ ਪੰਜਾਬ ਦੀ ਬੀਜੇਪੀ ਸਰਕਾਰ ਫੇਲ ਹੋਈ ਆ, ਉੱਥੇ ਪੰਜਾਬ ਦੀ ਕੈਪਟਨ ਸਰਕਾਰ ਜਿਹੜੀ ਆ ਉਹ ਵੀ ਪੰਜਾਬ ਦੇ ਕਿਸਾਨਾਂ ਦੀ ਗੱਲ ਜਿਹੜੀ ਆ ਉਹਨੂੰ ਲੈ ਕੇ ਸੰਜੀਦਾ ਹੱਲ ਲੱਭਣ 'ਚ ਬੁਰੀ ਤਰ੍ਹਾਂ ਫੇਲ ਹੋਈ ਆ।
ਦੇਖੋ, ਜਿਹੜਾ ਕਿ ਆਰਐਸਐਸ ਦੀ ਗੱਲ ਕੀਤੀ ਹੈ, ਤੁਸੀਂ ਕਿਹਾ ਵੀ ਆਰਐਸਐਸ ਦੀ ਗੱਲ ਕਹੀ ਆ, ਮੈਂ ਸਮਝਦਾ ਚਾਹੇ ਆਰਐਸਐਸ ਦਬਾਅ ਪਾ ਰਹੀ ਆ, ਸਾਰੀਆਂ ਸਰਕਾਰਾਂ ਦਬਾਅ ਪਾ ਰਹੀਆਂ ਨੇ, ਪਰ ਲੇਕਿਨ ਦੇਸ਼ ਦੀ ਮੋਦੀ ਸਾਹਿਬ ਦੀ ਸਰਕਾਰ ਜਿਹੜੀ ਆ ਉਹ ਤਾਨਾਸ਼ਾਹ ਬਣ ਚੁੱਕੀ ਆ। ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਉਹਨਾਂ ਦੇ ਵਿੱਚ ਹਿਟਲਰ ਦੀ ਜਿਹੜੀ ਆਤਮਾ ਪ੍ਰਵੇਸ਼ ਕਰ ਚੁੱਕੀ ਆ, ਉਹ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਸੋ ਅਸੀਂ ਤਾਂ ਫਿਰ ਵੀ ਕਹਿੰਦੇ ਹਾਂ, ਜੇਕਰ ਉਹ ਕੈਪਟਨ ਸਾਹਿਬ ਨੇ ਕਿਹੜਾ ਐਫਰਟ ਕੀਤਾ, ਕੈਪਟਨ ਸਾਹਿਬ ਨੇ ਕੀ ਯਤਨ ਕੀਤਾ, ਕੋਈ ਲੈਟਰ ਭੇਜਿਆ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ? ਕੋਈ ਦੇਸ਼ ਦੇ being a president of, being a ਪ੍ਰਧਾਨ ਮੰਤਰੀ ਆਫ ਜਿਹੜਾ ਹੈਗਾ ਹਿੰਦੁਸਤਾਨ, ਭਾਰਤ ਜਿਹੜਾ ਹੈਗਾ, ਉਹ ਲੈਟਰ ਪੰਜਾਬ ਦੇ ਮੁੱਖ ਮੰਤਰੀ ਨੇ ਲਿਖਿਆ? ਪੰਜਾਬ ਦੇ ਮੁੱਖ ਮੰਤਰੀ ਨੇ ਆਪਣੇ ਆਫੀਸ਼ੀਅਲ ਹੈਂਡਲ ਤੋਂ, ਆਪਣੇ ਸਰਕਾਰੀ ਜਿਹੜਾ ਦਫ਼ਤਰ ਆ ਉਹਦੇ ਤੋਂ ਇੱਕ ਸਿੰਗਲ ਲੈਟਰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਭੇਜਿਆ ਨਹੀਂ ਹੈਗਾ। ਮੈਂ ਸਮਝਦਾ ਗਾ ਉਹ ਲੈਟਰ ਭੇਜਣਾ ਚਾਹੀਦਾ, ਸਮਾਂ ਮੰਗਣਾ ਚਾਹੀਦਾ ਔਰ ਪੰਜਾਬ ਦੇ ਕਿਸਾਨਾਂ ਦੀ ਗੱਲ ਜਿਹੜੀ ਆ ਡਾਇਰੈਕਟਲੀ ਜਿਹੜੀ ਆ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਕਰਨ, ਕਿਉਂਕਿ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਹੈਗਾ ਉਹ ਜ਼ਿੰਮੇਵਾਰ ਆ, ਇਹ ਕਾਲੇ ਕਾਨੂੰਨ ਲੈ ਕੇ ਆਉਣ 'ਚੋਂ ਜ਼ਿੰਮੇਵਾਰ ਹੈਗਾ, ਇਹਨਾਂ ਕਾਲੇ ਕਾਨੂੰਨ ਦਾ ਹੱਲ ਵੀ ਉਹੀ ਕਰ ਸਕਦਾ ਹੈਗਾ। ਦੂਜੀ ਰਹੀ ਗੱਲ ਨਵਜੋਤ ਸਿੰਘ ਸਿੱਧੂ ਦੀ, ਨਵਜੋਤ ਸਿੰਘ ਸਿੱਧੂ ਜੀ ਨੇ ਇਹ ਕਿਹਾਗਾ ਕਿ ਪੰਜਾਬ ਸਰਕਾਰ ਡਰਾਮਾ ਨਾ ਕਰੇ, ਕਿਉਂਕਿ ਉਹਨੇ ਸ਼ਬਦ ਦੂਜੇ ਯੂਜ਼ ਕੀਤੇ ਨੇ, ਕਿਉਂਕਿ ਪੰਜਾਬ ਸਰਕਾਰ ਕੈਪਟਨ ਸਾਹਿਬ ਇਹ ਡਰਾਮੇਬਾਜ਼ੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇਗੇ ਕਿ ਮੈਂ ਚੀਚੀ ਨੂੰ ਖੂਨ ਲਾ ਕੇ ਸ਼ਹੀਦ ਬਣ ਜਾ, ਮੈਂ ਕਿਸਾਨ ਸੰਘਰਸ਼ ਦੇ ਉੱਤੇ ਅਸਤੀਫਾ ਦੇ ਕੇ ਦੁਬਾਰਾ ਚੋਣਾਂ ਕਰਕੇ, ਜਿਵੇਂ ਮੈਂ ਪਹਿਲਾਂ ਕਿਹਾ ਕਿ 2022 ਦੀ ਜਿਹੜੀ ਆ ਉਹ ਸ਼ੀਸ਼ਾ ਦੇਖ ਰਹੇ ਨੇ, ਉਹ ਸੋਚ ਰਹੇ ਨੇ ਕਿ ਮੈਂ ਹੁਣ ਜਿਹੜਾ ਸ਼ਹੀਦ ਬਣ ਜਾ। ਇਸ ਸਮੇਂ ਪੰਜਾਬ ਦੇ ਕਿਸਾਨ ਨਾਲ ਖੜਨ ਦੀ ਗੱਲ ਆ। ਪੰਜਾਬ ਦੇ ਅਸਤੀਫਾ ਦੇਣ ਨਾਲ ਮੈਂ ਸਮਝਦਾ ਪੰਜਾਬ ਦੇ ਕਿਸਾਨ ਦੇ ਸਾਡੀ ਸੰਘਰਸ਼ ਦੀ ਜਿੱਤ ਨਹੀਂ ਹੋ ਜਾਣੀ, ਪੰਜਾਬ ਦੇ ਕਿਸਾਨਾਂ ਦਾ ਮਾਮਲਾ ਨਹੀਂ ਹੱਲ ਹੋ ਜਾਣਾਗਾ। ਪੰਜਾਬ ਦੇ ਕਿਸਾਨਾਂ ਦਾ ਮਾਮਲਾ ਤਾਂ ਹੱਲ ਹੋਊਗਾ ਜੇਕਰ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਸਰਕਾਰ ਸਾਰੀ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨਾਲ ਗੱਲਬਾਤ ਨਹੀਂ ਕਰਦੀ, ਮੋਦੀ ਸਾਹਿਬ ਦੇ ਘਰ ਅੱਗੇ ਨਹੀਂ ਬਹਿੰਦੀ, ਉਹਦੇ ਲਈ ਬਿਲਕੁਲ ਅਸੀਂ ਨਾਲ ਜਾਣ ਨੂੰ ਤਿਆਰ ਹਾਂ।